ਮਨਦੀਪ ਸਿੰਘ ਜੀ ਮੈਂ ਸੰਦੀਪ ਸਿੰਘ ਦਾ ਬ੍ਰਦਰ ਆ ਜੀ ਜੀ ਸਰ ਅੱਜ ਤੁਸੀਂ ਜੇਲ੍ਹ ਪਹੁੰਚੇ ਹੋ ਕਿੰਨੀ ਦੇਰ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੌਰਾਨ ਕੀ ਕੁਝ ਤੁਹਾਨੂੰ ਪਤਾ ਲੱਗਿਆ ਜੀ ਦੇਖੋ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ ਕੁਮਰ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ 1% ਵੀ ਉੱਚ ਝੂਠ ਨਹੀਂ ਹੈਗਾ ਕੀ ਕੁਝ ਹੋਇਆ ਜੀ ਦੇਖੋ ਇੱਕ ਤੇ ਦੋਨੇ ਸਾਈਡ ਦੀ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਹੋਈਆਂ। ਐਨੇ ਕੇ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕਿ ਸਾਰਾ ਲੋ ਲਵਾਨ ਹੋਇਆ ਬਿਲਕੁਲ ਸਹੀ ਹੈ ਭਾਜੀ ਚ ਕੋਈ ਸ਼ੱਕ ਨਹੀਂ ਜੀ ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ 1% ਵਿੱਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਰੀਆ ਸੁਰੀਆ ਗੱਲਾਂ ਹੀ ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਹੇ ਹਾਂ ਅੱਜ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈ ਹੋਈ ਅੱਖ ਨੀਲ ਸੀ ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਹੁੰਦਾ ਇੱਕ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਇਹਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਨ ਕਿੱਥੋਂ ਲੈ ਕੇ ਆਇਆ ਰੋਡ ਦੇਖੋ ਜੀ ਲੋਹੇ ਦੀ ਰੋਡ ਦੱਸਦਾ ਪਿਆ ਇੰਦਰਜੀਤ ਕੋ ਲੋਹੇ ਦੀ ਲੋਡ ਸੀ ਜਿਸ ਤਸਨਦੀ ਸਿੰਘ ਨੇ ਆਪਣਾ ਬਚਾ ਕਿਥੇ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਖ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਆ ਜੀ ਉਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ ਉਹ ਜਦੋਂ ਲੈ ਕੇ ਆਇਆ ਤੇ ਸੰਦੀਪ ਸਿੰਘ ਸੇ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਭਾਜੀ ਸੰਦੀਪ ਸਿੰਘ ਦੀ ਬਾਹੋਂ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਸਸਣਾ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਭਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸੀ ਨਹੀਂ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਨਾ ਭਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਜੀ ਚੀਕਾਂ ਘੜਾ ਇਹ ਗੱਲ ਕੀ ਜੀ ਭੁਪਿੰਦਰ ਸਿੰਘ ਵਿਰ ਕਾ ਐਸਐਸਪੀ ਉਹਨੇ ਕਹਿ ਕੇ ਕਿ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕ ਕਢਵਾ ਕੇ ਵਹਾ ਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਚੜ ਦੇ ਕੋ ਨਾਲ ਚਲੋ ਹੌਸਲੇ ਦਾ ਨਾ ਨਾ ਜੋਦੇ ਵਾਲੇ ਕੰਮ ਆ ਇਹਦਾ ਕੰਮ ਦਾ ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾਤਾ ਕਿਉਂਕਿ ਵਾਹਿਗੁਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਨੇ ਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਅਫੀਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ ਚ ਲੈ ਗਿਆ ਜੀ ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਾਲ ਕਿਸ਼ਨ ਹੈਗਾ ਜਿਹੜੇ ਅੰਦਰ RAM RAM ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਇਹਦੇ ਗਨਮੈਨ ਜੇ ਜੁਗਿੰਦਰ ਸਿੰਘ ਹੈਗਾ ਜੀ ਸੁਖਜੀਤ ਸਿੰਘ ਹੈਗਾ ਜੀ ਨਵਜੋਤ ਸਿੰਘ ਹੈਗਾ ਜੀ ਭਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਢਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜ ਕਿਹਨੇ ਕੋਟਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇਹਨਾਂ ਦੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਦੋ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜਨਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕਿਆ ਸਹੀ ਕਹਿੰਦਾ ਭਾਏ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿੰਨਾ ਭਾਜੀ ਹਮਲਾ ਕਰ ਦੇਣਗੇ ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਹੈ ਜੀ ਬੜਾ ਤਗੜਾ ਉਹਨਾਂ ਦਾ ਉਹਨਾਂ ਨੂੰ ਟਿਚਕਰ ਟਿਚਕਰ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਉਹ ਜਿਹੜਾ ਜੇਲ ਸੁਪਰੀਂਡੈਂਟ ਆ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਆਂ ਰੱਬ ਦਾ ਵਾਸਤਾ ਜੀ ਇਹਦੀ ਬੈਰਕ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਨੇ ਕਿਹਾ ਇੱਕ ਮਿੰਟ ਯਾਰ ਇੱਕ ਉਹਨਾ ਅੰਦਰ ਟੌਂਚ ਕਰਦੇ ਵੇ ਮੈਂ ਕੋਈ ਨਹੀਂ ਯਾਰ ਹੁਣ ਇੱਥੇ ਹੀ ਆਇਆ ਸੁਪਰੀਨਸੈਂਟ ਦੇ ਕੋਲ ਸੁਪਰੀਨਸੈਂਟ ਨਾਲ ਅੰਦਰ ਤੇ ਵਾਕਿਆ ਹੀ ਉਹ ਸੁਪਰੀਨਸੈਂਟ ਦੇ ਸਾਹਦੇ ਮੂੰਹ ਉੱਥੇ ਬੋਲੇ ਆ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਆ ਸੁਪਰੀਨਸੈਂਟ ਕਿ ਇਹ ਕਿਉਂ ਤੁਸੀਂ ਇਹੋ ਜੇ ਕੰਮ ਕਰਦੇ ਵੇ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਅੱਧਾ ਘੰਟਾ ਉਹ ਕੁੜਦੇ ਰਹੇ ਜੀ ਉਹਦੇ ਘੰਟੇ ਦਰਾਂ ਕੀ ਕੋਈ ਸਸਤ ਨਹੀਂ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਦਾ ਹੈ ਪਾਜੀ ਕੋ ਖੜਾ ਨਹੀਂ ਹੋਇਆ ਜਾਂਦਾ ਪਿਆ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੁ ਬੁਰਾ ਹਾਲ ਕੀਤਾ ਅੱਜ ਪਾਜੀ 7ਵਾਂ ਦਿਨ ਹੋ ਚੁੱਕਾ ਨੋ ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੋਈ ਨਾ ਕੋਈ ਦਿੱਤਾ ਹੋਏਗਾ ਮੈਂ ਨਹੀਂ ਕਹਣਾ ਕਿ ਨਹੀਂ ਦਿੱਤਾ ਹੋਏਗਾ ਚਲੋ ਪੇਨ ਕਿੱਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨਹੀਂ ਕਰਦੇ ਪਏ ਹਜੇ ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਪਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ ਛੇ ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਅਸਰ ਤੇ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਦੀ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਭਾਈ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਇਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਤਾਂ ਇਹ ਭਾਜੀ ਇਹ ਤੇ ਪੈਰ ਤੇ ਮਾਰਿਆ ਪੈਰ ਭਾਜੀ ਦਾ ਸਾਰਾ ਫੱਟੜ ਹੋਇਆ ਪੇ ਅੰਦਰ ਪੱਟੀ ਗਈ ਵੀ ਜਦੋਂ ਚਲੋ ਮੈਡੀਕਲ ਜਦੋਂ ਹੋਏਗਾ ਪਤਾ ਲੱਗ ਜੀਣਾ ਭਾਜੀ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਾਨ ਬਣਾ ਕੇ ਬਹਿ ਚੁੱਕੇ ਸਾਰੇ ਜਣੇ ਤੇ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋएगी ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੌਲਾ ਹੋਂ ਤੋਂ ਪਹਿਲਾਂ ਕਿਸਕਰ ਦਾ ਕਿਸਕਰ ਦਾ ਗੁੱਸਾ ਸੀ ਪ੍ਰਸ਼ਾਸਨ ਦੇ ਅੰਦਰ ਕੋਈ ਉਹ ਤੁਹਾਨੂੰ ਸੱਜਾ ਕਟਰੇ ਅੰਦਰ ਜਿਨ੍ਹਾਂ ਨੇ ਕੋਈ ਗੱਲ ਕੇ ਥ੍ਰੈਟ ਕੀਤਾ ਉਹਨਾਂ ਵੀ ਇਹ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਿੱਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹਨਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤਿੰਨ ਸਾਲ ਹੋ ਸੁਣੋ ਇਹ ਤਾਂ ਗਲਤ ਗੱਲ ਕਹੀ ਏ ਪਰ ਇੱਕ ਚੀਜ਼ ਦਾ ਬੜਾ ਹੈਰਾਨੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਹੈ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਤੁਹਾਡਾ ਹੈਗਾ ਬਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੋਰ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਦਰ ਜੀ ਨੇ ਰੋਏ ਦੀ ਰੋਡ ਮਾਰੀ ਐ ਉਸ ਤੋਂ ਬਾਅਦ ਲੱਕੜੀ ਛੋਟੀ ਸਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜਦੋਂ ਮੈਂ ਗੁਰਦੁਆਰੇ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮਨ ਲੈ ਕੇ ਆਇਆ ਭਾਜੀ ਬਾਹਾਂ ਪਿੱਛੋਂ ਇੰਜ ਬੰਨ੍ਹ ਕਰਕੇ ਲੱਤਾਂ ਬੰਨ੍ਹ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਬੁਰਾ ਹੀ ਹਾਲ ਕਰ ਛੱਡਿਆ ਰੋਲਾ ਸੀ ਪਹਿਲਾਂ ਤੋਂ ਹੀ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਵੇਖੋ ਰੋਲਾ ਨਾ ਨਾ ਕੋਈ ਕੀ ਹੁੰਦਾ ਸੀ ਕਿ ਭਾਜੀ ਇਹ ਨਾ ਟਿਚਕਰਾ ਬੜੀਆਂ ਕਰਦੇ ਸੀ ਵੇਖੋ ਸੂਬਾ ਸਰਾਂ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ ਕਹਿੰਦੇ ਇਹ ਤਾਂ ਵੀ ਯਾਰ ਕਿਸ ਦਿਨ ਕਰੀਏ ਕੰਮ ਸੈਟ ਮਾਜੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ ਇਹਦਾ ਵੀ ਕਰੀਏ ਕਿਸ ਦਿਨ ਕੰਮ ਸੈਟ ਚਲੋ ਕਦੀ ਘੂਰੀ ਵਟਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕਿ ਭਾਜੀ ਗਲਤ ਬੋਲ ਲਾਂਗਾ ਆਖਰ ਕਿੰਨਾ ਕਿ ਤੁਸੀਂ ਵੀ ਭਈ ਇਨਸਾਨ ਚ ਬਰਦਾਸ਼ ਕਰੋਗੇ ਨਾ ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਇਹਨਾਂ ਨੇ ਸੰਦੀਪ ਜੀ ਜਿਹੜੇ ਉਹ ਐਲੀਵੇਸ਼ਨ ਲਾ ਰਿਹਾ ਵੀ ਸੰਦੀਪ ਨੇ ਅਟੈਕ ਕੀਤਾ ਦਿਨ ਉਹ ਜਿਹੜੇ ਪੁਰਸ਼ ਸਾਬਕਾ ਮੁਲਾਜ਼ਮਾ ਉਹਨਾਂ ਦੇ ਸੱਟਾਂ ਲੱਗੀਆਂ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂ ਮਾਰ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਹਿਣ ਲੱਗਾ ਜੇਲ੍ਹ ਦੇ ਸੁਪਰੀਅਰ ਨੂੰ ਕਿਹਾ ਆਪਣੇ ਬੱਚਿਆਂ ਦੀ ਸੋਹ ਖਾਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ੍ਹ ਦਾ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਘਰਦੇ ਸਾਰਾ ਕੋਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਇੱਕੋ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੀ ਕਰਦੇ ਹੁਣ ਤੁਸੀਂ ਮੰਗ ਦੇਖੋ ਮੈਂ ਇੱਕੋ ਹੀ ਕਰਨੀ ਹੈ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਰੇ ਕੋ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ ਇਹ ਨਾ ਉਤੇ ਨਾ ਪਰਚਾ ਆ ਭਾਜੀ ਵੱਡਾ ਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਭਾਜੀ ਜਿਹਨਾਂ ਚ ਪਰਚਾ ਨਹੀਂ ਨਾ ਹੁੰਦਾ ਉਹਨਾਂ ਚ ਰਪੜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਭਾਜੀ ਆਪਾਂ ਇਹ ਕਿੱਥੇ ਬੈਠਣਗੇ ਸਲੇ ਪੈਠਣ ਕਿੱਥੇ ਲੱਗੇ ਇਹ ਭਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਨਾਲ ਸਲਾਹ ਕਰਕੇ ਹੋਣਾ ਇਹ ਚੀਜ਼ ਬਾਲੋ ਕਿ ਮੈਂ ਕੱਲਾ ਪੱਕਾ ਧਰਨਾ ਚਾਹ ਰਿਹਾ ਸੰਘੂਰ ਵੀ ਹੋ ਸਕਦਾ ਨੇ ਦੇਖੋ ਮੈਂ ਇਹ ਦੇ ਪੂਰਾ ਕਲੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਆਵੇ ਤਾਂ ਫਾਇਦਾ ਕੋਈ ਨਹੀਂ ਸਰ ਉਹ ਚੀਜ਼ੇ ਕੋਈ ਡਾਕਟਰ ਦਾ ਬੋਰਡ ਬਣਨਾ ਹੈ 6 ਰਕ ਇੱਕਦੋ ਹੋਣਾ ਹੈ ਮੈਡੀਕਲ ਜੀ ਦੇਖੋ ਕਹਿਤ ਰਿਹਾ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਤਾਂ ਮੈਂ ਦੱਸਣ ਲੱਗਾ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਅੱਜ ਤਿੰਨ ਦਿਨ ਹੋ ਚੁੱਕੇ ਆ ਇਸ ਨੂੰ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇੰਨੇ ਫੱਟੜ ਆ ਤੇ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਕੁਮਰ ਬੱਧਰੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋ ਵੇਖਿਆ ਨਹੀਂ ਗਿਆ ਇੰਨਾ ਤਸ਼ੱਦਦ ਕੀਤਾ ਯਾਰ ਇਹਨਾਂ ਬੰਦਿਆਂ ਦੇ ਉੱਤੇ ਇਹ ਰਾਖਸ਼ ਨੇ ਹੁਣ ਕਹਿੰਦੇ ਪਏ ਕੀ ਭਾਜੀ ਅੱਜ ਦੇ ਰੇਟ ਚ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਤੇ ਇੱਕ ਬੇਨਤੀ ਮੈਂ ਇੱਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਾਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ ਅਜੇ ਚੱਲੂ ਹੀ ਐ ਸੰਘਰਸ਼ ਅਜੇ ਬੰਦ ਨਹੀਂ ਐ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਓ ਭਵਿੰਦਰਾ ਇਹ ਜੇਲ੍ਹ ਜਾਂਦਾ ਹੈ ਹਾਂ ਹਾਂ ਕੈਦੀ ਐ ਕੈਦੀ ਐ ਇਹਨੂੰ ਸਜ਼ਾ ਹੋਈ ਵੀ ਹੈ ਬਿਲਕੁਲ ਦੇਖੋ ਅੱਜ ਸੰਘਰਸ਼ ਚਾਲੂ ਹੈ ਸੰਘਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਅਸੀਂ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਡੇਟ ਦੇ ਉੱਤੇ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਡੇਟ 'ਚ ਨਹੀਂ ਹੋਇਆ ਤਾਂ ਅਰਨਾ ਕੱਲ ਤੋਂ ਫਿਰ ਜਾਰੀ ਰਹੇਗਾ